ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ ਪੁੱਤ, ਬੁਲਾ ਬੁਲਾ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਬੋਲ, ਪਹਿਲਾਂ ਬੋਲ, ਮੂੰਹ ਤੋਂ ਜੀਭ ਕੱਢ। ਉਹ ਬਥੇਰਾ ਰੌਲਾ ਪਾਉਂਦੀ ਹੈ। ਡਾਕਟਰ ਹੀ ਡਾਕਟਰ ਹੀ ਹੈਗਾ, ਤੇਰੀ ਜੀਭ ਚੈੱਕ ਕਰਨੀ ਆਏ। ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ, ਉਹ ਬੋਲ, ਉਹ ਬੋਲ ਪਏ ਯਾਰ। ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਵਾਹਿਗੁਰੂ ਸਤਿਨਾਮ ਨਹੀਂ ਕਹਿਣਾ, ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਕਿਆ ਪਹਿਲਾਂ। ਇਹ ਉਹ ਬਥੇਰਾ ਬੋਲਦੀ ਹੈ ਜੀ ਤੇ ਹੁਣ ਕੈਮਰੇ ਸਾਹਮਣੇ ਥੋੜ੍ਹਾ ਜਿਹਾ ਲੱਜ ਜਾਂਦੀ ਹੈ, ਲੱਲਾ ਭੱਬਾ ਜਿਹਾ ਕਰਨ। ਸੋ ਅੱਜ ਡੇਟ ਹੈਗੀ ਹੈ ਜੀ, ਜਿਹੜੇ ਪੇਪਰ ਭਰ ਹੋਣੇ ਆ ਜੀ, ਆਪਣੇ ਬਾਈ ਨੇ ਸਰਪੰਚੀ ਦੇ ਭਰ ਹੋਣੇ ਆ, ਉਹਦੇ ਵਾਸਤੇ ਅੱਜ ਮਤਲਬ ਅੱਜ ਦਾ ਦਿਨ ਸਾਰੇ ਪੰਜਾਬ ਦੇ ਵਿੱਚ ਕਚਹਿਰੀਆਂ ਦੇ ਵਿੱਚ ਮੇਲੇ ਲੱਗੇ ਰਹਿਣੇ ਆ ਸਾਰੀ ਦਿਹਾੜੀ ਸ਼ਾਮ ਤੱਕ, ਜਦੋਂ ਤੱਕ ਮਤਲਬ ਇਹ ਕਾਗਜ਼ੀ ਕਾਰਵਾਈ ਚੱਲਦੀ ਆ। ਅਤੇ ਨੱਠ ਭੱਜ ਪਈ ਹੋਈ ਸਾਨੂੰ ਵੀ, ਹੋਰਾਂ ਨੂੰ ਵੀ, ਸਾਰਿਆਂ ਨੂੰ ਨੱਠ ਭੱਜ ਪਈ ਵੀ ਆ। ਚਲੋ ਵੀ ਇਹ ਵੀ ਜ਼ਰੂਰੀ ਆ। ਐਤਕੀ ਤਾਂ ਮੈਨੂੰ ਤਕਰੀਬਨ ਤਕਰੀਬਨ ਇੱਦਾਂ ਲੱਗਦਾ ਵੀ ਸਾਡੇ ਇੱਥੇ ਲਾਗ ਪਾਸ ਇੱਕ ਖੇੜੀ ਪਿੰਡ ਆ ਜਿੱਥੇ ਸਰਬਸੰਮਤੀ ਨਾਲ ਸਰਪੰਚ ਪੰਚ ਚੋਣ ਹੋਇਆ। ਨਹੀਂ ਜਿੰਨੇ ਵੀ ਪਿੰਡ ਆ ਇੱਥੇ ਲਾਗ ਪਾਸ ਸਾਡੇ ਇੱਧਰਲੇ ਏਰੀਏ ਇਲਾਕੇ ਦੇ ਵਿੱਚ ਸਾਰੇ ਹੀ ਇਲੈਕਸ਼ਨ ਹੀ ਹੋਣੀ ਆ। ਬਾਕੀ ਲੋਕਾਂ ਨੇ ਆਪਣੀ ਸਮਝ ਨਾਲ ਵੋਟ ਪਾਉਣੀ ਸਾਰਿਆਂ ਨੂੰ, ਕਿਹੜਾ ਬੰਦਾ ਕਿਹੜਾ ਭਾਈ ਚੰਗਾ ਕਿਹੜਾ ਮਾੜਾ। ਕਿਸੇ ਦੇ ਕਹਿ ਕੇ ਕਹਿਣ ਨਾਲ ਕਿਸੇ ਦੇ ਮਗਰ ਨਹੀਂ ਲੱਗਣਾ ਹੈਗਾ। ਆਪਣੀ ਮੱਤ ਨੂੰ ਵਧੀਆ ਢੰਗ ਨਾਲ ਦਾਨ ਕਰਨਾ ਸਭ ਨੇ। ਅਤੇ ਪਿੱਛੇ ਹੁਣ ਫਸਲਾਂ ਵੀ ਲੱਗ ਗਈਆਂ ਜੀ ਰੰਗ ਢੰਗ ਜੇ ਦਿਖਾਉਣ ਵੀ ਮਹਾਰਾਜ ਭਾਈ ਇਹ ਵੀ ਦਾਣੇ ਸਾਰਿਆਂ ਦੇ ਘਰ ਪੁੱਜਦੇ ਕਰ ਦੇਵੇ। ਹੁਣ ਫਿਲਹਾਲ ਤਾਂ ਇੱਕ ਤਾਂ ਹੈਗੀ ਵੀ ਮਹਾਰਾਜ ਦੀ ਕਿਰਪਾ ਵੀ ਬੱਦਲਬਾਈ ਤਾਂ ਕੋਈ ਨਹੀਂ, ਪਰ ਸਾਡੇ ਇਲਾਕੇ ਦੇ ਵਿੱਚ ਜੇ ਇੱਧਰ ਨੂੰ ਬੈਕ ਸਾਈਡ ਨੂੰ ਦੇਖਾਂ ਤਾਂ ਇੱਥੇ ਦੇ ਤਿੰਨ ਜਾਂ ਚਾਰ ਕਿਲੋਮੀਟਰ ਪਰ ਕੱਚੀ ਨਹਿਰ ਹੈ ਜੀ, ਅਤੇ ਇੱਧਰ ਨੂੰ ਚੱਲ ਜਾਓ ਜੀ, ਇੱਧਰ ਨੂੰ ਚਾਰ ਜਾਂ ਪੰਜ ਕਿਲੋਮੀਟਰ ਪਰ ਦਰਿਆ ਹੈ। ਉਸ ਤਰੇਲ ਕਹਿੰਦੇ ਜਿਹਨੂੰ ਤਰੇਲ, ਉਹ ਪੂਰੀ ਪੈਣ ਲੱਗ ਗਈ। ਹੁਣ ਤਾਂ ਸਮਝ ਲਓ ਵੀ ਦਸ, ਸਾਢੇ ਦਸ, ਗਿਆਰਾਂ ਵਜੇ ਤੱਕ ਇਹ ਉਤਰਨੀ ਆ। ਉਹ ਤੋਂ ਬਾਅਦ ਵੱਢ ਵਢਈਏ ਦਾ ਕੰਮ ਸ਼ੁਰੂ ਹੋਣਾ। ਨਵੀਂ ਸਾਡੇ ਤਾਂ ਸਾਡੇ ਸਾਡੇ ਮੋਚਰ ਸੈੱਟ ਨਹੀਂ ਆਉਣਾ ਹੈਗਾ ਫਸਲ ਦਾ। ਜਾਓ ਜਾਓ, ਕਿੱਥੇ ਨੂੰ ਜਾਣਾ ਸਾਡੇ। ਅੱਛਾ ਆਹ ਫੁੱਲ ਦੇਖਣੇ ਆ, ਮਹਾਂ ਪਤਾ ਨਹੀਂ ਕਿਆ ਕਹਿੰਦੀ। ਇਹਦਾ ਪੁੱਤ ਦੁਪਹਿਰ ਨੂੰ ਖਿੰਡਣੇ ਆ ਇਹ। ਇਹਨਾਂ 'ਚ ਤਾਂ ਪਾਣੀ ਆਇਆ ਭਰਿਆ ਪਿਆ, ਇੱਕ ਨਹੀਂ ਸੁਕਾ ਦੇਣਾ ਇਹ। ਆ ਵੀ ਆਹ ਤਾਂ ਆਹ ਤਾਂ ਖਿੰਡਣ ਨੂੰ ਤਿਆਰ ਆ ਤੇਰੇ ਤੁਰਿਆ ਆ ਵੀ ਇਹਨਾਂ 'ਚ ਚਿੱਟੇ ਫੁੱਲ ਖਿੰਡੂਗਾ। ਅਤੇ ਬਾਕੀ ਆਹ ਵੀ ਇੱਧਰ ਵੀ ਭਾਈ ਜਿਹੜੀ ਅਸੀਂ ਆ ਬੀਜੀਆਂ ਦੀਆਂ ਦੇਖਾਂ ਟੋਟੇ ਟਾਟੇ ਜਿਹੇ ਇਹਨਾਂ ਪਰ ਤੇ ਚੱਕ ਹੋ ਗਏ। ਰੀਤ ਆ ਕਿਆ ਕਰਨਾ, ਚੱਲ ਇੱਧਰ ਹੋ ਗਿਆ ਆ ਤੁਰਿਆ ਸਾਰੀ। ਇਹ ਤਾਂ ਪਤਾ ਕਿ ਮੇਰੇ ਇੱਕੇ ਜਗ੍ਹਾ ਸੱਟਿਆ ਵਾਹ ਸਤਨਾਮ। ਲੈ ਪੁੱਤ, ਇਹ ਤਾਂ ਤੁਹਾਡੇ ਹੋ ਗਏ। ਇਹ ਤਾਂ ਹੁਣ ਦੇਖਦੇ ਆ ਵੀ ਕਿੱਦਾਂ ਦਾ ਇਹਨਾਂ ਦਾ ਪ੍ਰੋਗਰਾਮ ਖਤਮ ਹੋਣਾ। ਤੇ ਹੁਣ ਚੱਲਦੇ ਆ ਅੰਦਰ ਨੂੰ। ਬਾਈ ਵੀ ਰੈਡੀ ਆ। ਰੀਤ, ਹਾਏ ਆ ਕੁੜੀ ਨਾ ਸਾਡੀ, ਕਿਆ ਕਰ, ਕਿਆ ਹੈ ਉਹਦੇ ਚ, ਕਿਆ ਹੈ ਭਲਾ, ਕਿਆ ਹੈ ਉਹਦੇ ਚ, ਕਿਆ ਹੈ? ਹਾਂ, ਪੱਤੇ ਆ ਉਹ, ਆ ਚੱਲੀ ਅੰਦਰ। ਹਾਂ, ਕਿਆ ਦੇ ਦੋ? ਤੈਂ ਕਿਆ ਕਰਨੇ ਪੱਤੇ ਹੋ? ਤੈਂ ਕਰਨੇ ਕਿਆ, ਮੈਨੂੰ ਦੱਸਤਾ ਸੀ ਕਿਆ ਕਰ ਰਹੇ ਹੈਂ? ਇਹ ਵੀ ਉਧਰ ਦੀ ਜੱਦੀ ਹਸਪੀਟਲ ਤੇ ਆਈ ਹੈ ਜੀ, ਇਹਦੀ ਆਵਾਜ਼ 'ਚ ਵੀ ਫਰਕ ਪਿਆ ਵਾ ਹੈਂ, ਤੇ ਇਹਦੀ ਮਾਂ ਦੇ ਆਵਾਜ਼ 'ਚ ਵੀ ਫਰਕ ਪਿਆ ਵਾ। ਇਹ ਇਨਫੈਕਸ਼ਨ ਜੀ ਹੋਈ ਵੀ ਹੈ ਸਾਰਿਆਂ ਨੂੰ ਤਕਰੀਬਨ। ਤੇ ਹੁਣ ਇੱਧਰ ਮੰਨੋ ਜੀ ਆਇਆਂ ਨੂੰ, ਕਰਨਵੀਰ ਸਿੰਘ ਹੋ ਰਿਹਾ ਰੈਡੀ ਸਕੂਲ ਨੂੰ। ਮੈਨੂੰ ਮੈਨੂੰ ਦਿਖਾਈ ਜਾਣਾ, ਹੁਣ ਉੱਧਰ ਕੈਮਰਾ ਘੁਮਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਵੱਲੋਂ
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਉਹ ਗਾਲ ਦੇਖਦਾ,
ਨਹੀਂ ਪਹਿਲਾਂ ਨਹੀਂ, ਉਹ ਇਹਦਾ ਗਲਾ ਦੁਖਦਾ ਜੀ।
ਉਹ ਪਰੌਂਠੇ ਖਾ ਲਏ।
ਉਹ ਪਰੌਂਠੇ ਬਣਾ ਕੇ ਦਿੱਤੇ ਸੁੱਖੋ ਭੈਣ ਜੀ ਨੇ, ਲੜ ਕੇ ਬਣਾ ਕੇ ਦਿੱਤੇ ਆ ਵੀ ਮੇਰਾ ਪੁੱਤ ਪਰੌਂਠੇ ਮੰਗਦਾ, ਇਹਨੂੰ ਪਰੌਂਠੇ ਦੇਵਾਂ ਮੈਂ।
ਨਹੀਂ ਡੈਡ, ਪਰੌਂਠੇ ਤੋਂ ਬਾਅਦ ਗਾਣਾ ਖਾਇਆ ਸੀ ਮੈਂ, ਪਹਿਲਾਂ ਨਹੀਂ ਤਾਂ।
ਹਾਂ ਹਾਂ ਅੱਛਾ,
ਹੁਣ ਵੀ ਠੀਕ ਆ।
ਹਾਂ, ਉਹ ਵੀ ਉਹ ਵੀ ਤੇਰੀ ਗਲਤੀ ਨਾ ਹੋਇਆ, ਇਹਨੇ ਠੰਡਾ ਪਾਣੀ ਪੀ ਲਿਆ ਉੱਪਰ ਨੂੰ। ਇਹਨੇ ਨਾ ਮੈਨੂੰ
ਇਹ ਤਾਂ ਇਹ ਚੀਜ਼ਾਂ ਦਾ ਤਾਂ ਧਿਆਨ ਤੁਸੀਂ ਰੱਖਣਾ ਵੀ ਇਹਨੂੰ ਕਿਹੜਾ ਪਾਣੀ ਦੇਣਾ ਕਿਹੜਾ ਨਹੀਂ।
ਛੇ ਵਜੇ ਇਹ ਸਵੇਰੇ ਮੈਨੂੰ ਉਹ ਕਹਿੰਦਾ, ਮਤਲਬ ਕਿ ਦੇਖੀ ਮੰਮੀ, ਮੈਂ ਪਰੌਂਠੇ ਲੈਣੇ ਹੀ ਲੈਣੇ ਆ, ਦੋ ਮੈਨੂੰ ਬਣਾਈ ਦਈ। ਮੈਂ ਕਿਹਾ ਚੱਲ ਬਣਾ ਦੂੰਗੀ। ਇਸ ਕਰਕੇ ਮੈਂ ਬਣਾਤੇ। ਬਾਕੀ ਮੈਨੂੰ ਐ ਲੱਗਦਾ ਵੀ ਤੂੰ ਲੇਟ ਹੋਣਾ ਹੈ, ਮੈਂ ਰੋਟੀ ਵੀ ਨਹੀਂ ਖਾਧੀ, ਗੱਡੀ ਤੇਰੇ ਵੀਰ ਦੀ ਸਟਾਰਟ ਹੋ ਗਈ ਥੱਲੇ।
ਨਾ ਨਾ, ਹਜੇ ਤਾਂ ਉਹਨਾਂ ਨੇ ਰਾਜੂ ਬਾਈ ਯਾਰ ਸਰਬਜੀਤ ਰਾਂ ਨੇ ਤਿਆਰ ਹੋ ਕੇ ਆਉਣਾ।
ਡੈਡੀ, ਤੁਸੀਂ ਕਿੱਥੇ ਚੱਲੇ?
ਉਹ ਟਾਈਮ ਨਹੀਂ ਲਾਉਣਾ ਉਹਨੇ।
ਡੈਡੀ, ਆਪ ਕਹਾਂ ਜਾ ਰਹੇ ਹੋ?
ਟਾਈਮ ਤਾਂ ਹਾਂ ਹਾਂ ਕਿਆ ਚੀਜ਼?
ਕਿੱਥੇ ਚੱਲੇ? ਕਹਾਂ ਚੱਲੇ? ਕਿੱਥੇ ਚੱਲੇ?
ਉਹ ਪੁੱਤ ਅੱਜ ਵੋਟਾਂ ਦੇ ਹੋਰ ਭਰਨੇ ਫਾਰਮ, ਜਾਵਾ ਤੇ ਬੰਨ ਦੇਵਾਂ ਪਟਕਾ।
ਫਾਰਮ ਭਰ ਹੋਣੇ ਅੱਜ, ਬਾਹਰ ਪਿਆ, ਮੈਂ ਬੰਨ ਦੇਣਾ। ਉਹ ਅਹ, ਜੇ ਤੂੰ ਰੋਟੀ ਦੇ ਦੇ, ਮੈਂ ਬਾੜੀ ਚ ਪਾ ਕੇ ਪਾਪਾ ਜੀ ਨੂੰ।
ਹਾਏ ਰੱਬਾ, ਸਤਨਾਮ ਵਾਹਿਗੁਰੂ, ਇਹਨਾਂ ਨੂੰ ਸਮੱਤ ਬਖਸ਼ੀ ਥੋੜੀ ਜੀ। ਹਾਂ, ਮੈਂ ਕਹਿੰਦਾ ਵੀ ਮੈਂ ਤੇ ਪਟਕਾ ਬੰਨ੍ਹਦਾ, ਉਲਟਾ ਮੈਨੂੰ ਕਹਿੰਦੇ ਤੂੰ ਪਾਪਾ ਜੀ ਨੂੰ ਰੋਟੀ ਪਾ ਕੇ ਦੇ।
ਹਾਂ, ਮੈਂ ਬੰਨ ਦੇਣਾ ਮਟਕਾ ਬਈ। ਚੱਲ ਚੱਲ ਛੇਤੀ, ਨਾਲੇ ਖਾ ਲਵਾਂ।
ਹਾਂ ਪੁੱਤ, ਹਾਂ
ਹਾਂ, ਕਿਤੇ ਭੁੱਖਾ ਹੀ,
ਕਿਆ ਹੋ ਗਿਆ? ਇਹ ਇਹ ਮੇਰੇ ਪੂਪੂ ਨੇ ਨੋ ਪਾਲਸ ਲਾਈ ਪਈ ਆ।
ਮੈਂ ਇਹ ਕਹਿੰਦੀ ਆ ਵੀ ਕਿਤੇ ਭੁੱਖਾ ਹੀ ਨਾ ਲੰਘ ਜੀ।
ਮੈਂ ਲੈ ਕੇ ਆਇਆ ਪਟਕਾ ਦਾ।
ਸਮਝੀ ਦੀ ਆ ਗੱਲ।
ਮੰਮਾ, ਅੰਮਾ, ਮੰਮਾ, ਮੈਂ ਤਾਂ ਕਿਆ ਕਰ ਰਿਹਾ?
ਹਾਂ,
ਮੈਂ ਸਬਜ਼ੀ ਪਾ ਕੇ ਦੇ ਦੇ।
ਦੇ ਦੂੰਗੀ।
ਟਿਸ਼ ਉਹ ਤੇ ਸ਼ੂਲੀ ਸਬਜ਼ੀ ਫੇਵਰੇਟ ਨਹੀਂ ਮੰਮੀ ਨੇ, ਮੈਂ ਖਾ ਲੂੰਗਾ।
ਚੱਲ ਠੀਕ ਹੈ, ਖੜਾ ਹੋ, ਖੜਾ ਹੋ ਜਾ।
ਆ ਜਾ ਯਾਰ।
ਉਹ ਦੇਖਿਓ।
ਇਹ ਵੀ ਸਾਲਾ ਜੇ ਮੈਂ ਕਹਿੰਦਾ ਕਿਆ ਕਹਿਣਾ ਇਹਨਾਂ ਨੂੰ, ਹੁਣ ਚੱਲਾ ਇਹ ਹੁਣ ਇਹ ਅੜ ਕੇ ਖੜ ਗਈ, ਕਹਿੰਦੀ ਮੈਂ ਮੈਨੂੰ।
ਪੂਣੀ ਬਣਵਾ ਲਈ ਪੂਣੀ,
ਅੱਛਾ ਚੱਲ ਨਾ,
ਸਮਝੀ ਦੀ ਆ ਗੱਲ।
ਜੀ ਅਰੇ
ਉਹ ਪੱਟ ਜਾਣਾ ਨੇ ਖਿੱਚੀ ਕੋਈ ਖਿੱਚਣ ਨੂੰ
ਓਏ ਖੜ ਜਾ,
ਹੌਲੀ ਡੈਡੀ, ਆ ਜਾਓ, ਹੌਲੀ ਹੌਲੀ ਆ ਜਾਓ।
ਪਤਾ ਨਹੀਂ ਰੱਸਾ ਕੱਸੀ ਆ।
ਖੜ ਜਾ, ਛੱਡ ਜਾ ਨੂੰ ਤੂੰ ਬਣਾ ਲੈ, ਮੈਂ ਰੋਟੀ ਦੇ ਦਾਂ ਪਾਪਾ ਜੀ ਨੂੰ।
ਆ ਜਾ ਆ ਜਾ, ਔਰ ਪਟਕਾ ਬਣਾ।
ਆ ਜਾ ਛੇਤੀ ਕਰ, ਤੈਨੂੰ ਜਾਂਦੇ ਜਾਂਦੇ ਮੈਂ ਤੜਕੇ ਜਾਣਾ ਸਕੂਲ ਚ, ਤੇਰਾ ਭਰੋਸਾ ਕੁਛ ਨਹੀਂ, ਤੂੰ ਭਗੌੜਾ ਹੋਣ ਨੂੰ ਫਿਰਦਾ ਸਕੂਲ ਚ।
ਹਾਂ, ਇਹ ਕਰ ਹੁੰਦਾ ਭਗੌੜਾ ਅੱਗੇ ਐ ਨਹੀਂ ਹੁੰਦਾ।
ਓਹੋ, ਇੰਨਾ ਨਾ ਘੁੱਟ। ਉਹ ਖੜ ਜਾ ਬਾਪਾ, ਇੱਧਰ ਨੂੰ ਘੁੰਮ ਜਾ ਹਜੇ ਇੱਕ ਮਿੰਟ। ਪਹਿਲਾਂ ਮੈਨੂੰ ਮੂਹਰੇ ਦਾ ਸੈਟਿੰਗ ਤਾਂ ਕਰ ਲੈ ਇਹਦੀ।
ਨਹੀਂ ਨਹੀਂ ਕਰਨੀ।
ਆ, ਇੰਨੀ ਕਿੰਨੀ ਕਰਨੀ ਕਹਿੰਦਾ ਤਾਂ ਜਿੱਕਣਾ ਹੋਣੀ ਉੱਕਣਾ ਹੀ ਹੋਣੀ ਹੈ।
ਹਾਂ, ਸ਼ੁਭ ਬੰਦ ਕਰ ਗਈ।
ਜਾਂ ਤੂੰ ਉੱਧਰ ਮੰਮੀ ਨੇ ਪਾਪਾ ਜੀ ਨੂੰ ਪ੍ਰਸਾਦਾ ਪਾਉ, ਚਾਚੀ ਨੂੰ ਵੀ ਮਿਲਾ ਦੇ ਆਪਣੀ ਨੂੰ, ਮਾਸੀ ਨੂੰ। ਇਹ ਤਾਂ ਮੈਂ ਬੰਨ ਦੇਣਾ ਇਹਦੇ। ਐ ਨਹੀਂ ਰਸੋਈ ਚ ਕੋਈ।
ਹੂੰ, ਰਸੋਈ 'ਚ ਹੈ ਹੀ ਨਹੀਂ ਕੋਈ।
ਨਹੀਂ, ਮੈਂ ਕੋਈ ਚੀਜ਼ ਦੇਖਦੀ।
ਨਹੀਂ, ਤੁਸੀਂ ਤਾਂ ਦੇਖਦੇ ਤੇ ਮਾਸੀ ਕਿੱਥੇ ਸਾਡੀ?
ਮਾਸੀ ਦਾ ਸੋਹਣਾ।
ਮਾਸੀ ਹੈ ਨਹੀਂ। ਹਾਂ, ਮਾਸੀ ਕਿੱਥੇ ਤੇ ਤੁਸੀਂ?
ਮੈਂ ਰੋਟੀ ਬਣਾ ਰਹੀ ਸੀ।
ਦਿਖੇ ਨਹੀਂ। ਕਿੰਨੀ ਸੋਹਣੀ ਚ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸੀ ਕਿੱਥੇ ਤੇ ਲੈ ਕੇ ਆਈ ਚੁੰਨੀ?
ਉੱਥੇ ਤੇ ਲੱਤੀ ਖੰਨੇ ਤੇ।
ਕਿੰਨੀ ਸੋਹਣੀ ਆ, ਦੇਖ ਲੈ ਮਾਸੀ ਆਪਣੇ ਜੋਗੀ ਲਿਆਈ ਜਾਂਦੀ ਆ, ਮੈਨੂੰ ਲਿਆਂਦੀ ਨਹੀਂ।
ਉਹ ਵੀ ਹੈ ਨਹੀਂ ਤੀ ਤਾਂ ਲੈ ਲਈ।
ਅੱਛਾ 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 ਅੱਛਾ, ਠੀਕ ਹੈ ਬਈ। ਇਹਨੂੰ ਘਟਾ ਲਓ ਨੇ ਗੈਸ ਨੂੰ, ਤਵੇ ਪਰ ਰੋਟੀ ਨਹੀਂ ਪਾਈ ਵੀ। ਆ ਆਇਓ ਭਾਈ, ਜਿਹਨੇ ਜਿਹਨੇ ਮੇਰੀ ਮਾਸੀ ਦੇ ਹੱਥ ਦੀਆਂ ਰੋਟੀਆਂ ਖਾਣੀਆਂ ਜੀ, ਦੇਸੀ ਘੀ ਦੇ ਨਾਲ ਚੋਪੜ ਕੇ ਮਾਸੀ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਤੁਹਾਨੂੰ ਥਾਲੀ ਦੇ ਵਿੱਚ ਪਰੋਸ ਕੇ ਹੋਏ ਮੁੱਖ ਦੇ ਉੱਤੇ ਸੋਹਣੀ ਜੀ ਸਮਾਈਲ ਦੇ ਕੇ ਤੁਹਾਨੂੰ ਖਿਲਾਊਗੀ ਜੀ ਸੋਹਣਾ ਸੋਹਣਾ ਸਵਾਦਿਸ਼ਟ ਪ੍ਰਸ਼ਾਦਾ। ਰਾਈਟ ਮੋਮ?
ਹਾਂ,
ਹਾਂ। ਆਹ ਕਿਆ ਕਰੇ ਵਿਚਾਰੀ ਮਾਸੀ ਦੀ ਅੱਜ ਗਲ ਵੀ ਖਰਾਬ ਆ।
ਹਾਂਜੀ, ਕਿਆ ਸਮਾਂ ਹੁਣ ਪਾਪਾ ਜੀ ਨੂੰ ਪ੍ਰਸਾਦਾ ਪਾਈ ਨਹੀਂ ਤੁਸੀਂ?
ਦੇ ਤਾ ਦੇ
ਇਹ ਤਾਂ
ਮਾਂ ਕਿਤੇ
ਆਂਦਾ ਸੀ।
ਚੈੱਕ ਕਰੋ ਪਟਕਾ ਕੇ।
ਮਾਂ ਕਿਤੇ
ਆਹ ਕਿੱਦਾਂ ਦਾ ਬਣਿਆ ਏ?
ਉਹ ਓਹੋ,
ਦੇਖ ਲੈ,
ਹਾਂ, ਆਹ ਕਿਆ ਏ?
ਚੈੱਕ ਕਰੋ ਇਹਦਾ ਕਿ ਵੀਡੀਓ ਤੇ ਚੈੱਕ ਕਰਾਉਣਾ ਹੈ।
ਬਣਾ ਰਹੇ ਰੋਜ਼ ਮੈਂ ਬੰਦੀ ਆ
ਲੈ ਲਓ।
ਹੋਰ ਕੁਛ
ਲੱਗੇ ਪਾਉਣ।
ਇਹ- ਇਹ- ਇਹ
ਆ ਗਿਆ ਕਰਿਆ
ਬਣੂਗਾ?
ਇੱਕ ਗੱਲ, ਸੰਦੀਪ ਪਟਕਾ ਬਹੁਤ ਵਧੀਆ ਬੰਨ੍ਹਦੀ ਹੈ, ਸ਼ਾਬਾਸ਼, ਇਹਨੂੰ ਸ਼ਾਬਾਸ਼
ਬਸ ਆ
ਰਹਿਣ ਦੋ ਮੈਨੂੰ, ਤੁਸੀਂ ਦਵਾਈ ਲਿਆਤੀ ਤਾਂ ਇਹਨਾਂ ਨੂੰ
ਦੇ।
ਆ ਕਿਆ ਕਰਿਆ ਆ
ਦਵਾਈ।
ਮੈਂ ਲਿਆ ਦੂੰਗੀ, ਕੋਈ
ਜਦ
ਨਹੀਂ, ਇੱਕ ਮਿੰਟ, ਹੁਣ ਇਹ ਗੱਲ ਹੈ ਜੀ, ਇਹਨੇ ਮੈਨੂੰ ਕਿਹਾ ਵੀ ਦਵਾਈ ਲਿਆਤੀ।
ਨਹੀਂ।
ਉਹ ਇਹ ਜੈਸਮੀਨ ਨਾਲ ਰੋਪੜ ਵੀ ਜਾ ਸਕਦੀ ਹੈ, ਇਹ ਜੈਸਮੀਨ ਨਾਲ ਚਮਕੌਰ ਸਾਹਿਬ ਵੀ ਜਾ ਸਕਦੀ ਹੈ, ਉੱਥੇ ਤੱਕ ਭਾਂਬਰੀ ਤੱਕ ਜਾਣ ਨੂੰ ਜੈਸਮੀਨ ਨਾਲ ਤਿਆਰ ਆ, ਦਵਾਈ ਲੈਣ ਜੈਸਮੀਨ ਨਾਲ ਨਹੀਂ ਜਾ ਸਕਦੀ।
ਕਿਉਂਕਿ ਉਹ ਦੋ ਖੁਰਾਕਾਂ ਤਾਂ ਤੁਸੀਂ ਵੀ ਲਿਆ ਸਕਦੇ ਆ।
ਆਏ ਨਹੀਂ ਦਿੰਦਾ ਡਾਕਟਰ, ਅਗਲਾ ਕਹਿੰਦਾ ਮੈਂ ਪਹਿਲਾਂ ਬੁਖਾਰ ਚੈੱਕ ਕਰੂੰਗਾ ਜੀ ਕਿੰਨਾ ਹੈ ਕਿੰਨਾ ਨਹੀਂ, ਉਹ ਤੋਂ ਬਾਅਦ ਦਵਾਈ।
ਹਾਂ, ਪੈ ਜਾਓ। ਮੈਨੂੰ ਬੁਖਾਰ ਨਹੀਂ ਹੈਗਾ, ਮੇਰਾ ਗਲਾ ਹੀ ਬੈਠਿਆ ਪਿਆ, ਹੁਣ ਜ਼ਿਆਦਾ ਬਹਿ ਗਿਆ।
ਹਾਂ, ਹੁਣ ਉਹ ਗਲਾ ਭਾਈ ਬਹਿ ਗਿਆ।
ਉਹ ਮੈਂ ਲਿਆ ਦੂੰਗੀ ਯਾਰ।
ਆਹ ਪਾਣੀ ਇਹਨੇ ਪਠਾਣਾ ਵਾ, ਠੰਡਾ ਪਾਣੀ ਪੀਣਾ ਬਰਫ਼ ਕੱਢ ਕੇ ਵਿੱਚ ਰੱਖੀ ਵੀ।
ਯਾਰ ਜੀ ਨੇ ਪੀਣਾ, ਉਹਨੇ ਪੀਣਾ ਹੀ ਆ।
ਹਾਂ ਬਸ ਫਿਰ ਪੀਣਾ ਪਿਆ ਦੇ।
ਪਾਪਾ ਨੇ ਵੀ ਠੰਡਾ ਮੰਗਿਆ, ਪਾਪਾ ਜੀ ਨੇ ਵੀ ਠੰਡਾ ਮੰਗਿਆ, ਜਵਾਬ ਦੋ ਉਹਨਾਂ ਨੂੰ ਦੋਹਾਂ ਨੂੰ ਵੀ ਅਸੀਂ ਨੀ ਦੇਣਾ।
ਮੈਂ ਨਹੀਂ ਮੰਗਿਆ, ਪਰ ਮੈਂ ਨਹੀਂ ਮੰਗਿਆ ਠੰਡਾ ਪਾਣੀ।
ਚੱਲ
ਪਾਪਾ ਜੀ ਨੇ ਤਾਂ ਪੀਣਾ ਸੀ।
ਇਹ ਠੰਡਾ ਹੀ ਪੀਂਦਾ।
ਮੈਂ ਤਾਂ ਪੀਂਦਾ ਹੀ ਨਹੀਂ ਹੁਣ।
ਇਹਦਾ ਪੱਟ ਕੇ ਤਾਂ ਫੇਰ ਗਾਹ ਪੈ ਗਿਆ।
ਮੈਂ ਬੰਦ ਡਾ ਕੇ
ਹਾਏ ਹਾਏ ਹਾਏ,
ਹਾਏ ਓਏ ਹੋਏ।
ਰੋਟੀ ਖਾ ਲੈ ਤੂੰ।
ਡੈਡੀ, ਗੱਡੀ ਗਰਮ ਹੋ ਗਈ, ਹੱਥ ਨਾਲ ਠੰਡੇ ਹੋ ਗਏ।
ਹਾਂ, ਮੈਂ ਥੋੜਾ ਗੱਡੀ ਗਰਮ ਮੇਰਾ ਠੰਡਾ ਹੀ ਰਹਿੰਦਾ ਮਹਾਰਾਜ, ਸ਼ਾਂਤੀ ਉਹ ਰੱਖੇ ਦਿਮਾਗ ਨੂੰ, ਠੰਡਾ ਰਹੇ ਠੰਡਾ।
ਬੱਲੇ, ਇਹ ਜੀ ਠੰਡ ਸਾਰੇ ਕਿਤੇ ਆਵੇ।
ਆਏ
ओ
ਹਾਂ ਆ ਵੀ ਉਹ ਤਾਂ
ਕਰੀ।
मासी,
ਸਾਰਿਆਂ ਨੂੰ ਪਤਾ ਜੀ ਮੈਂ ਵੀ ਠੰਡਾ ਕਿ ਗਰਮ ਹੈ, ਕਿ ਕੌਣ ਗਰਮ ਹੈ ਕੌਣ ਠੰਡਾ ਤੁਹਾਨੂੰ ਵੀ ਪਤਾ ਹੈ।
ਨਹੀਂ, ਇੱਕ ਗੱਲ,
ਗਲਾ ਤਾਂ ਤੁਹਾਡਾ ਵੀ ਬੈਠ ਗਿਆ,
ਗਾਲਾਂ ਤਾਂ ਮੇਰਾ ਤਾਂ ਮਤਲਬ ਹੀ ਨਹੀਂ।
ਬਾਜ ਭਾਰੀ ਹੋਈ ਵੀ ਆ।
ਉਹ ਨਾ ਨਾ
ਬੱਲੇ,
मेरा नहीं बैठा होया, हम ठीक है।
ਇਹਦਾ ਇਹਦਾ ਕੂਲਰ ਨੇ ਕਰਿਆ ਵਾ ਕੰਮ, ਰਾਤ ਨੂੰ ਠੰਡ ਲੱਗਦੀ ਕੰਬਲ ਲਪੇਟ ਕੇ ਪੈਂਦਾ ਜੀ, ਇਹ ਖੇਸੀ ਲੈ ਕੇ ਪੈਂਦਾ।
ਆਓ ਤੇਰੀ ਵੀ ਆ। ਕਰਾਓ ਬਸ ਸਫਾਈਆਂ, ਅੱਜ ਤੋਂ ਬਾਅਦ ਕਰਾਓ, ਨਾਲ ਨਾਲ ਹੋ ਕੇ ਕੰਮ ਕਰੀ ਜਾਈਦਾ ਹੁੰਦਾ।
ਸਫਾਈ ਤਾਂ ਇੱਕੋ ਕਮਰੇ ਦੀ ਕਰਾਉਣੀ ਆ ਬਸ।
ਇਹ ਕਿੱਧਰ ਇਹ ਕਿੱਧਰ ਨੂੰ ਗੱਲ ਤੁਰ ਪਈ, ਕਰਾਓ ਸਫਾਈਆਂ।
कर ला देते।
ਮੈਂ ਕਹਿੰਦਾ ਕੂਲਰ ਨੇ ਮੇਰਾ ਗਲਾ ਖਰਾਬ ਕਰਤਾ, ਕਰਾਓ ਸਫਾਈਆਂ ਬਸ, ਉਹ ਕਰਾਓ।
ਉਹ ਕੂਲਰ ਰੱਖ ਹੋਣਾ ਉੱਥੇ ਤੇ।
ਓਹੋ,
पापा पापा, डैडी देखो गला खराब कराते हैं, सफाई खराब खराब।
ਹਾਂ ਹਾਂ
ਉਹ ਆਏ ਕਹਿੰਦੀ ਆ ਉਹ ਵੀ ਕੂਲਰ ਗਲਾ ਸ- ਵੀ ਆਪਾਂ ਉਹ ਕਰੀਏ, ਕੂਲਰ ਸਾਫ਼ ਕਰਕੇ ਰੱਖੀਏ।
ਹਾਂ, ਉਹ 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 ਗੱਲ ਬਣ ਗਈ, ਉਹ ਗੱਲ ਬਣ ਗਈ।
ਨਹੀਂ ਤੇ ਖੜਾ ਤਾਂ ਲੱਗੀ ਹੋ ਜਾਂਦੀ ਹੁੰਦੀ ਹੈ ਚੀਜ਼।
ਉਹ ਆ ਜਲ ਗਈ ਰੋਟੀ, ਜਲ ਗਈ, ਧੂੰਆਂ ਨਿਕਲਦਾ ਧੂੰਆਂ।
ਨਹੀਂ ਜਾਂਦੀ।
ਉਹ ਜਿਹੇ ਜਿਹਾ ਆਪਣੇ ਤਾਂ ਬੰਦੇ ਦਾ ਸੁਭਾਅ ਹੋਵੇ ਨਾ, ਉਹੋ ਜਿਹਾ ਪ੍ਰਸਾਦ ਨਹੀਂ ਕਰੀਦਾ ਹੁੰਦਾ।
ਐਵੇਂ ਤਾਂ ਹੈਗੇ ਆ।
ਆਪਣੇ ਆਪਣੇ ਸੁਭਾਅ ਤੋਂ ਥੋੜਾ ਜਿਹਾ ਉਲਟ ਤਿਆਰ ਕਰੀਦਾ ਹੁੰਦਾ।
ਤੱਤਾ ਚਿਮਟਾ ਜੀਭ ਨੂੰ ਲਾ ਜਾਣਾ।
ਡੈਡੀ ਹਟ, ਮਾਸੀ ਹਟ ਜਾ। ਡੈਡੀ ਜਿੱਦਾਂ ਜਿੰਦਾ ਦੇ ਲਾਗੇ ਜੀਭ ਠੰਡ ਪਾਣੀ ਆ ਜੀਭ ਲਾ ਲਿਓ।
ਹਾਂ। ਤੂੰ ਸਾਲਾ ਲਵਾ ਕੇ ਖੁਸ਼ ਆ ਮੇਰੇ ਚਿਮਟਾ।
ਚੱਲ ਬਾਹਰ ਐ ਕਰ, ਡੈਡੀ ਨੂੰ ਤਾਂ ਬਾਹਰ ਕੱਢ ਕੇ ਜੀਭ ਨੂੰ ਲਾਈ, ਬਾਹਰ ਪੈ ਚਿੰਬੜ ਜਾਣੀ ਹੈ ਜੀਭ ਨੂੰ।
ਉਹ ਕਰ।
ਮੇਰੇ ਨਾਲ ਹੋਇਆ ਤੇ ਇੱਕ ਵਾਰ ਮੰਮੀ ਤੁਸੀਂ ਹੈ ਕਿਉਂ ਇੱਕ ਵਾਰ ਗਿਆ ਥੋੜਾ ਫਰੀਤਾ ਮੈਂ ਲਾ ਲਿਆ ਇਹਦੇ ਨਾਲ, ਆਹ
ਹੁਣ ਕਾਹਨੂੰ ਚਿੰਬੜ
ਹਾਂ,
ਆਹ ਇਹਦੇ ਨਾਲ
ਗਈ?
ਜੀਭ ਚਿੰਬੜ ਗਈ ਤੀ।
ਜੀਭ ਚਿੰਬੜ ਕੇ ਮੈਂ ਖਿੱਚ ਲਿਆ, ਮਾਸ ਨਿਕਲ ਗਿਆ।
ਉਹ ਕਰ ਤੂੰ, ਚੱਲ ਅਮ, ਛੇਤੀ ਬਾਲ ਸੈੱਟ ਕਰ।
ਇਹ ਸਾਰੇ ਸਾਡੇ ਨਮੂਨੇ ਹੀ ਆ ਜੀ, ਬਸ ਆਏ ਹੱਸ ਹੁੱਸ ਕੇ ਸਾਡਾ ਟਾਈਮ ਨਿਕਲੀ ਜਾਂਦਾ। ਵੀ ਚੱਲ ਮਹਾਰਾਜ ਐਕੜੀ ਕੱਢੀ ਜਾਵੇ ਨਾ ਕੋਈ ਭਿੰਗਣਾ ਪਾਵੇ ਉਹਦੇ ਵਿੱਚ।
ਔਰ ਇਹ ਲੈ ਕੀ ਜਾਣਾ, ਲੈ ਕੇ ਕੀ ਜਾਣਾ ਉਹਦੇ ਤੇ?
ਕੁਛ ਨਹੀਂ, ਖਾਲੀ ਹੱਥ ਆਏ ਖਾਲੀ ਹੱਥ ਜਾਣਾ, ਬਸ ਚਿਹਰੇ ਮੁਸਕਰਾਉਂਦੇ ਰਹਿਣਾ।
ਦੋ ਰੋਟੀਆਂ ਖਾ ਲਓ, ਜਦ ਮਰਜ਼ੀ ਖਾ ਲਓ, ਹੱਸ ਕੇ ਖਾ ਲਓ, ਰੋ ਕੇ ਖਾ ਲਓ।
ਨਾਲੇ ਤੂੰ ਵੱਧ ਖਾਂਦੀ ਹੈ ਤੂੰ ਤਾਂ ਦੋ ਤੇ। ਇਹ ਨਾ ਕਹਿ ਵੀ ਦੋ ਰੋਟੀਆਂ, ਇਹ ਗੱਲ ਗਲਤ ਹੈ। ਜਿੰਨੀਆਂ ਖਾਂਦੀਆਂ ਉਹਨੀਆਂ ਦੱਸ, ਜਿੰਨੀਆਂ ਖਾਂਦੀਆਂ ਨੇ ਦੱਸ।
ਸਾਰੇ ਦਿਨ 'ਚ ਚਾਰ ਰੋਟੀਆਂ ਜ਼ਿਆਦਾ ਨਹੀਂ।
ਤੂੰ ਹੁਣ ਤੂੰ ਐਂ ਕਹਿ ਸਕਦੀ ਵੀ ਚਾਰ ਰੋਟੀਆਂ ਭਾਈ, ਹਾਂ, ਉਹ ਟਾਈਮ ਨਾਲ ਮਹਾਰਾਜ ਦੇਈ ਜਾਵੇ ਉਹ ਠੀਕ ਹੈ।
ਮੰਮਾ ਗਾਲਾ ਮੰਮਾ
ਕਿਆ ਕਹਿੰਦੀ ਹੈ ਉਹ? ਹਾਂ ਕਿਆ ਹੈ?
ਕਿਆ ਕਿਆ ਮੰਮਾ ਨੂੰ ਬੁਖਾਰ ਹੈ?
ਗਾਲਾ ਮੰਮਾ
ਫਿਰ ਦਵਾਈ ਦੇ ਦੇ ਮੰਮਾ ਨੂੰ ਤਾਂ
ਤੈਨੂੰ ਕਿਹਨੇ ਕਿਹਾ ਵੀ ਮੈਨੂੰ ਬੁਖਾਰ ਆ?
ਇਹਦੇ ਨਾਲ ਚੈੱਕ ਕਰੇ।
ਮੇਨ ਸਵਿਚ ਹੈ ਇਹ, ਮੇਨ ਸਵਿਚ।
ਅੱਛਾ, ਇਹ ਉਹ ਸਾਹਮਣੇ ਦੀ ਬੀਪੀ ਚੈੱਕ ਕਰ।
ਅੱਛਾ ਵੀ ਉਹ ਚੈੱਕ ਕਰ ਰਹੀ ਹੈ।
ਹਾਂ,
ਲਿਆ ਪਾ ਦੋ ਮੈਨੂੰ ਦੋ ਪ੍ਰਸਾਦ ਦੋ ਪਹਿਲਾਂ। ਉਹ ਕਿਆ ਕਰਾਂ, ਮੇਰੀ ਸਮਝ ਤੋਂ ਬਾਹਰ ਵੀ ਮੈਂ ਫਰੂਟੇ ਖਾ ਲਵਾਂ, ਇਹਨਾਂ ਨੂੰ ਮੈਂ ਮੁੜ ਆਉਣਾ ਬਾਰਾਂ ਇੱਕ ਵਜੇ ਨੂੰ।
ਅੱਛਾ, ਆਟਾ ਪਾਉਣੇ ਵਾਲਾ,
ਡੈਡੀ
ਆਟਾ ਪੈਣਾ
ਚਾਵਲ ਚੜਾਉਣੇ ਵਾਲੇ ਆ।
ਤਾਂ ਇਹਦੀ ਬੈਲਟ ਰੱਖੀ ਦੀ ਤਾਂ ਬੈਲਟ ਰੱਖੀ ਦੀ।
ਕਿਆ ਜੀ? ਨਾ ਮੈਂ ਨਹੀਂ ਬੈਠ, ਮੈਨੂੰ ਨਹੀਂ ਪਤਾ ਹੈਗਾ।
ਚੱਲ।
ਹਾਂ, ਹੁਣ ਦੱਸ ਕਿਆ ਕਹਿੰਦੀ ਤੂੰ?
ਮੈਂ ਕਹਿੰਦੀ ਤੀ ਵੀ ਨਾਲੇ ਤਾਂ ਆਟਾ ਪਿਹਾਉਣੇ ਵਾਲਾ, ਨਾਲੇ ਚੌਲ ਕਟਾਉਣੇ ਵਾਲੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੁਹਾਡੀ ਗੱਲਾਂ 'ਚ ਮੇਰੀ ਰੋਟੀ ਜਲ ਗਈ।
ਠੀਕ ਹੈ ਜੀ।
ਹਾਂ।
ਹੋਰ ਕੁਛ ਜੀ?
ਹੋਰ ਹੋਰ ਕੰਮ ਬਥੇਰੇ ਆ ਘਰ ਦੇ। ਡੰਗਰਾਂ ਨੂੰ ਪਾਣੀ ਦਿਖਾਤਾ?
ਹਾਂਜੀ, ਮੈਂ ਗੋਹਾ ਸੱਟਿਆ ਹੈ ਜੀ, ਝਾੜੂ ਮਾਰਿਆ ਹੈ ਜੀ, ਪਾਣੀਆਂ ਦੀਆਂ ਬਾਲਟੀਆਂ ਉਹਨਾਂ ਮੂਹਰੇ ਰੱਖਤੀਆਂ ਜੀ।
ਪਾਣੀ ਦਿਖਾਤਾ?
ਕੱਖ ਵੱਢ ਕੇ ਆ ਗਏ, ਮਸ਼ੀਨ ਮੂਹਰੇ ਖੜੇ ਆ। ਜੇ ਲੇਟ ਫੇਟ ਹੋਏ ਤਾਂ ਤੁਸੀਂ ਟੁੱਕ ਦਿਓ ਜੀ। ਗਏ ਬੰਦੇ ਦਾ ਕੋਈ ਭ- ਭਰੋਸਾ ਨਹੀਂ ਹੁੰਦਾ, ਟਾਈਮ ਨਾਲ ਮੁੜ ਕੇ ਆਉਂਦਾ ਕਿ ਨਹੀਂ ਆਉਂਦਾ।
ਇੱਕਾ ਬੱਲਮ ਲਾਇਆ ਛੋਟਾ।
ਛੋਟਾ ਬੱਲਬ ਤਾਂ ਲੱਗ ਜੂਗਾ ਹੁਣ ਤਾਂ ਬੜੇ ਨਾਲ ਬ- ਬ- ਬੜੇ ਨਾਲ ਚੱਲਦਾ ਕੰਮ। ਅਹ ਚਲੋ ਠੀਕ ਹੈ ਜੀ, ਮੈਂ ਛਕ ਲਵਾਂ ਪ੍ਰਸ਼ਾਦਾ ਹੁਣ।
ਡੈਡੀ।
ਅਹ ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਚੜ੍ਹਦੀ ਕਲਾ 'ਚ ਰੱਖੇ। ਕਰਨ ਕਿਆ ਕਹਿੰਦਾ ਪੁੱਤ ਤੂੰ?
ਜੀ ਚੱਲ ਛੱਡ ਕੇ ਛੱਡ ਕੇ।
ਛੱਡ ਗਿਆ ਮੈਂ।
ਇਹ ਨਹੀਂ।
ਮੈਨੂੰ ਕਹਿੰਦਾ ਤੂੰ ਛੱਡਿਆ।
ਚੱਲ ਤੂੰ ਛੱਡਿਆ। ਠੀਕ ਹੈ ਜੀ, okay, Bye bye.
okay okay.